ਜਿੱਤੀਆਂ, ਟਰੈਕਟਰ, ਮੋਟਰਸਾਈਕਲਾਂ ਦੀ ਕੋਈ ਗਿਣਤੀ ਨਹੀਂ, ਚੈਨੀਆਂ ਦੀ ਕੋਈ ਗਿਣਤੀ ਨਹੀਂ, ਨਾਮ ਦੀ ਕੋਈ ਗਿਣਤੀ ਨਹੀਂ। ਕਿੱਥੋਂ ਸ਼ੁਰੂਆਤ ਕਿੱਥੋਂ ਹੋਈ? ਸ਼ੁਰੂ ਤੋਂ ਅਸੀਂ ਕਹਾਣੀ ਸੁਣਨਾ ਚਾਹੁੰਦੇ ਕਿ ਤੁਹਾਡਾ ਕੁਸ਼ਤੀ ਦੇ ਵਿੱਚ ਕਦਮ ਕਿਵੇਂ ਪਿਆ?
ਇਹ ਭਾਜੀ ਆਪਣੇ ਨਾ ਮੇਰੇ ਫਾਦਰ ਸਾਹਿਬ ਜਿੱਦਾਂ ਕਰਦੇ ਹੁੰਦੇ ਸੀ ਕੁਸ਼ਤੀ, ਅਤੇ ਉਹ 7 ਬ੍ਰਦਰ ਹੈ ਮੇਰੇ ਫਾਦਰ ਸਾਹਿਬ, ਅਤੇ ਉਹ ਫਿਰ ਆਪ ਉਹਨਾਂ ਦੇ ਵਿੱਚ ਹੀ ਘਰ ਦੇ ਵਿੱਚ ਹੀ ਖੇਡ ਸੀਗੀ ਸਾਡੇ। ਕੋਈ ਕਬੱਡੀ ਖੇਡਦੇ ਮੇਰੇ ਕੋਈ ਤਾਏ ਚਾਚੇ ਅਤੇ ਕੋਈ ਭਲਵਾਨੀ ਵੱਲ ਸੀਗੇ, ਅਤੇ ਡੈਡੀ ਨੂੰ ਵੀ ਜੋਬ ਵੀ ਇਸ ਤਰੀਕੇ ਨਾਲ ਹੀ ਮਿਲੀ ਸੀਗੀ ਫਿਰ ਭਲਵਾਨੀ ਕਰਕੇ। ਅਤੇ ਫਿਰ ਬਾਅਦ 'ਚ ਮੇਰੇ ਮਾਮਾ ਜੀ ਨੂੰ ਉਹ ਲਿਆਏ ਸੀਗੇ ਆਪਣੇ ਕੋਲ। ਉਹਨਾਂ ਦਾ ਪਿੰਡ ਜਿੱਦਾਂ ਸਾਡਾ ਨਾਨਕਾ ਪਰਿਵਾਰ ਸਾਡਾ ਹੈਗਾ Daudhar ਦਾ, ਜਿੱਦਾਂ ਮੋਗੇ ਲਾਗੇ।
ਹਾਂਜੀ।
ਫਿਰ ਉਹ ਮਾਮੇ ਨੂੰ ਲਿਆਏ ਸੀ ਆਪਣੇ ਕੋਲ 6th class 'ਚ ਨਾ, ਫਿਰ ਉਹਨਾਂ ਨੂੰ ਇੱਥੇ ਫਗਵਾੜੇ ਹੀ ਪੜ੍ਹਨ ਲਾ ਤਾ ਸੀ। ਅਤੇ ਉਹ ਤੋਂ ਉਹਨਾਂ ਨੂੰ ਮਾਮਿਆਂ ਮੇਰੇ ਦੀ ਜਿੱਦਾਂ ਭਲਵਾਨੀ ਉਹਨਾਂ ਨੇ ਕਰਾਈ, ਬਲਵੀਰ Daudhar ਨਾਮ ਹੈ ਉਹਨਾਂ ਦਾ। ਅਤੇ ਉਹ ਜਦੋਂ ਕੀਤੀ ਉਹ ਵਧੀਆ ਭਲਵਾਨ ਹੋਏ ਆ ਆਪਣੇ ਟਾਈਮ 'ਤੇ। ਫਿਰ ਉਹਨਾਂ ਨੂੰ ਦੇਖ ਕੇ ਹੀ ਕਹਿ ਦਈਏ ਵੀ ਮੈਨੂੰ ਹੋਇਆ ਵੀ ਜਿੱਦਾਂ ਵੀ ਭਲਵਾਨੀ ਵੱਲ ਜਾਣਾ ਜਾਂ ਕਿੱਦਾਂ। ਅਤੇ ਪਰ ਇੱਦਾਂ ਸੀਗਾ ਵੀ ਕਿਤੇ ਦੇਖਦੇ ਸੀਗਾ, ਪਰ ਇੱਦਾਂ ਅੰਦਰੋਂ ਹੁੰਦਾ ਵੀ ਸੀਗਾ ਵੀ ਇੰਨੀ ਮਿਹਨਤ ਕਰਨੀ ਪੈਂਦੀ ਇਹਦੇ ਵਿੱਚ, ਵੀ ਕਰਨੀ ਕਿੱਦਾਂ, ਵੀ ਇੰਨੀ ਮਿਹਨਤ ਹੈ ਨਾ ਵੀ ਜਦੋਂ ਕਿਉਂ ਉਦੋਂ ਟਾਈਮ ਇੱਦਾਂ ਦਾ ਸੀਗਾ ਵੀ ਜਦੋਂ ਮੈਂ ਛੋਟਾ ਜਿਹਾ ਹੁੰਦਾ ਦੇਖਦਾ ਸੀ ਵੀ ਉਦੋਂ ਕੋਚ ਉਸਤਾਦ ਡੰਡੇ ਮਾਰਦੇ ਹੁੰਦੇ ਇੰਨੀ ਜ਼ੋਰ ਜ਼ੋਰ ਨਾਲ, ਅਤੇ ਮੈਂ ਵੇਖ ਕੇ ਵੀ ਕਹਿਣਾ, ਮੈਂ ਕਿਹਾ ਇਹ ਕੰਮ ਤਾਂ ਨਹੀਂ ਹੋਣਾ ਵੀ ਡੰਡਿਆਂ ਨਾਲ।
ਹੂੰ।
ਫਿਰ ਤਾਂ ਮੈਂ ਡੈਡੀ ਨੂੰ ਕਹਿੰਦਾ, ਮੈਂ ਕਿਹਾ ਜੇ ਡੰਡੇ ਨਾਲ ਕਰਾਉਣੀ ਆ ਫਿਰ ਤਾਂ ਨਹੀਂ ਕਰਨੀ, ਮੈਂ ਆਪਣੇ ਆਪ ਹੀ ਕਰ ਲੂੰਗਾ, ਮੈਨੂੰ ਵੀ ਮੈਂ ਆਪ ਹੀ ਕਰ ਲੂੰਗਾ, ਵੀ ਇੰਨਾ ਕੁ ਬੰਦੇ ਨੂੰ ਬੰਦਾ ਆਪਣੇ ਆਪ ਕੋਨਫੀਡੈਂਸ ਹੁੰਦਾ ਨਾ।
ਹੂੰ।
ਅਤੇ ਬਸ ਇੱਦਾਂ ਹੀ ਮਾਮੇ ਵੱਲ ਦੇਖ ਕੇ ਜਾਂ ਦੇਖ ਕੇ ਹੀ ਇੱਦਾਂ ਲੱਗੇ। ਅਤੇ ਬਾਕੀ ਮੇਰੇ ਮਦਰ ਨੂੰ ਸੀਗਾ ਜ਼ਿਆਦਾ।